ਅੱਜ ਬਾਬਾ ਬਾਲਕ ਨਾਥ ਜੀ ਦੀ ਸਾਲਾਨਾ ਪੈਦਲ ਯਾਤਰਾ Khanna ਮੰਦਿਰ ਤੋਂ ਬਾਬਾ ਜੀ ਦੀ ਝੰਡੇ ਦੀ ਫੇਰੀ ਬੜੀ ਸ਼ਰਧਾ ਅਤੇ ਬੜੇ
ਝੋਲੀਆਂ ਭਰਾ ਲੋ ਪਾਉਣਾ ਹਰੀ ਵਾਜਾਂ ਮਾਰਦਾ, ਝੋਲੀਆਂ ਭਰਾ ਲੋ ਪਾਉਣਾ ਹਰੀ ਵਾਜਾਂ ਮਾਰਦਾ। ਖੁੱਲ ਗਿਆ ਖਜ਼ਾਨਾ ਏ, ਖੁੱਲ ਗਿਆ ਖਜ਼ਾਨਾ।
ਇਹ Khanna ਮੰਦਿਰ ਹੈ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਸਿੱਧ ਬਾਬਾ ਬਾਲਕ ਨਾਥ ਦੁਰਗਾ ਮਾਤਾ। ਖੰਨੇ ਵਿਖੇ ਇਹ ਬਾਬਾ ਜੀ ਦਾ ਮੰਦਿਰ ਹੈ, ਜੋ ਕਿ ਭਗਤ ਸੰਜੀਵ ਕੁਮਾਰ ਜੀ ਦੀ ਨਿਗਰਾਨੀ ਹੇਠ ਚੱਲ ਰਿਹਾ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਬਾਬਾ ਬਾਲਕ ਨਾਥ ਜੀ ਦੀ ਸਾਲਾਨਾ ਪੈਦਲ ਯਾਤਰਾ Khanna ਮੰਦਿਰ ਤੋਂ ਬਾਬਾ ਜੀ ਦੀ ਝੰਡੇ ਦੀ ਫੇਰੀ ਬੜੀ ਸ਼ਰਧਾ ਅਤੇ ਬੜੇ ਸਤਿਕਾਰ ਪਿਆਰ ਨਾਲ ਸ਼ੁਰੂ ਹੋਈ, ਜੋ ਸ਼ਾਮ ਨੂੰ ਮੰਦਿਰ ਸਿੱਧ ਬਾਬਾ ਬਾਲਕ ਨਾਥ ਜੀ ਵਿਖੇ ਸੰਪੂਰਨ ਹੋਵੇਗੀ। ਇਹ ਝੰਡਾ ਫੇਰੀ ਪੈਦਲ ਯਾਤਰਾ ਗੁਰੂ ਮਹਾਰਾਜ ਸੰਜੀਵ ਕੁਮਾਰ ਜੀ ਦੀ ਨਿਗਰਾਨੀ ਹੇਠ ਨਿਕਾਲੀ ਗਈ। ਯਾਤਰਾ ਦਾ Khanna ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ, ਬੜੇ ਪਿਆਰ ਸਤਿਕਾਰ ਨਾਲ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ।
ਜਿਹਦਾ ਬਾਬਾ ਹਰੀ ਦਾ
ਦਰਬਾਰ ਕੀ ਜੈ।
ਜਪ ਲੈਣ ਦੇ ਹੋ ਮਾਣਾ ਜਪ ਲੈਣ ਦੇ, ਬਾਬੇ ਦਾ ਨਾਮ ਮੈਨੂੰ ਜਪ ਲੈਣ ਦੇ, ਜਪ ਲੈਣ ਦੇ ਹੋ ਮਾਣਾ ਜਪ ਲੈਣ ਦੇ, ਬਾਬੇ ਦਾ ਨਾਮ ਮੈਨੂੰ ਜਪ ਲੈਣ ਦੇ।
ਖੁੱਲ ਗਿਆ ਖਜ਼ਾਨਾ ਏ, ਖੁੱਲ ਗਿਆ ਖਜ਼ਾਨਾ ਏ, ਸੱਚੀ ਸਰਕਾਰ ਦਾ। ਝੋਲੀਆਂ ਭਰਾ ਲੋ ਪੌਣਾ ਹਰੀ ਵਾਜਾਂ ਮਾਰਦਾ, ਝੋਲੀਆਂ ਭਰਾ ਲੋ ਪੌਣਾ ਹਰੀ ਵਾਜਾਂ ਮਾਰਦਾ। ਖੁੱਲ ਗਿਆ ਖਜ਼ਾਨਾ ਏ, ਖੁੱਲ ਗਿਆ ਖਜ਼ਾਨਾ ਏ, ਸੱਚੀ ਸਰਕਾਰ ਦਾ। ਝੋਲੀਆਂ ਭਰਾ ਲੋ ਪੌਣਾ ਹਰੀ ਵਾਜਾਂ ਮਾਰਦਾ, ਓ ਝੋਲੀਆਂ ਭਰਾ ਲੋ ਪੌਣਾ ਹਰੀ ਵਾਜਾਂ ਮਾਰਦਾ। ਝੋਲੀ ਭਗਤੋ ਭਰਦੀ ਕਿਸਮਤ ਵਾਲੇ ਦੀ, ਮਿਲ ਜਾਂਦੀ ਏ ਚਾਬੀ ਜੀਵਨ ਤਾਲੇ ਦੀ, ਮਿਲ ਜਾਂਦੀ ਏ ਚਾਬੀ ਜੀਵਨ ਤਾਲੇ ਦੀ, ਮਿਲ ਜਾਂਦੀ ਏ ਚਾਬੀ ਜੀਵਨ ਤਾਲੇ ਦੀ। ਓ ਝੋਲੀ ਭਗਤੋ ਭਰਦੀ ਕਿਸਮਤ ਵਾਲੇ ਦੀ, ਮਿਲ ਜਾਂਦੀ ਏ ਚਾਬੀ ਜੀਵਨ ਤਾਲੇ ਦੀ, ਮਿਲ ਜਾਂਦੀ ਏ ਚਾਬੀ ਜੀਵਨ ਤਾਲੇ ਦੀ, ਮਿਲ ਜਾਂਦੀ ਏ ਚਾਬੀ ਜੀਵਨ ਤਾਲੇ ਦੀ। ਬਾਹੂ ਫੜ ਭਗਤਾਂ ਨੂੰ, ਬਾਹੂ ਫੜ ਭਗਤਾਂ ਨੂੰ, ਨਾਥ ਮੇਰਾ ਤਾਰਦਾ, ਝੋਲੀਆਂ ਭਰਾ ਲੋ ਪੌਣਾ ਹਰੀ ਵਾਜਾਂ ਮਾਰਦਾ।
ਚਲੋ ਚਲੋ ਭੈਣ ਜੀ, ਚਲੋ ਚਲੋ ਭੈਣ ਜੀ, ਚਲੋ। ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸੋ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲੇ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਸਾਡੇ ਖੰਨਾ ਮੰਦਿਰ ਦੇ ਵਿੱਚ ਜਿਹੜੀ ਇਹ ਝੰਡੇ ਦੀ ਫੇਰੀ ਹੈ ਬਾਬਾ ਜੀ ਦੀ, ਇਹ 52ਵੀਂ ਵਾਰਸ਼ਿਕ ਪੈਦਲ ਯਾਤਰਾ ਜਿਹੜੀ ਹੈ, ਇਹ ਝੰਡੇ ਦੀ ਫੇਰੀ ਅੱਜ ਸਵੇਰੇ ਠੀਕ 9 ਵਜੇ ਮੰਦਿਰ ਤੋਂ ਰਵਾਨਾ ਹੋਈ ਹੈ ਔਰ ਸਾਰੇ ਖੰਨੇ ਸ਼ਹਿਰ ਦੇ ਵਿੱਚ ਬੜੀ ਸ਼ਰਧਾ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਝੰਡੇ ਦੀ ਫੇਰੀ ਇਹ ਪੈਦਲ ਯਾਤਰਾ ਜਿਹੜੀ ਹੈ ਕਰਕੇ ਸ਼ਾਮ ਨੂੰ ਇਹ ਯਾਤਰਾ ਮੰਦਿਰ ਦੇ ਵਿੱਚ ਸੰਪੂਰਨ ਹੋ ਜਾਏਗੀ। ਗੁਰੂ ਮਹਾਰਾਜ ਭਗਤ ਸੰਜੀਵ ਕੁਮਾਰ ਜੀ ਦੀ ਨਿਗਰਾਨੀ ਹੇਠ ਇਹ ਯਾਤਰਾ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਲੁਧਿਆਣੇ ਤੋਂ ਪੈਦਲ ਯਾਤਰਾ ਜਿਹੜੀ ਹੈ ਉਹ ਸਿੱਧ ਪੀਠ ਬਾਬਾ ਬਾਲਕ ਨਾਥ ਸ਼ਾਹ ਤਲਾਈਆਂ ਵਿਖੇ ਲੁਧਿਆਣੇ ਤੋਂ 10 ਦਿਨ ਦੀ ਯਾਤਰਾ ਹੈ ਜਿਹੜੀ ਉਹ ਜਾਏਗੀ ਔਰ ਸਾਰੀਆਂ ਸੰਗਤਾਂ ਖੰਨੇ ਦੀਆਂ ਜਿੰਨੀਆਂ ਵੀ ਸ਼ਰਧਾ ਬੜੇ ਪਿਆਰ ਦੇ ਨਾਲ ਇਸ ਯਾਤਰਾ ਦਾ ਸਵਾਗਤ ਕਰਦੀਆਂ ਨੇ ਔਰ ਬੜਾ ਹੀ ਪਿਆਰ ਦਿੰਦੀਆਂ ਨੇ। ਇਸੇ ਤਰ੍ਹਾਂ ਬਾਬਾ ਜੀ ਸਾਰਿਆਂ ਤੇ ਕਿਰਪਾ ਕਰਨ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਯਾਤਰਾ ਕਿੱਥੋਂ ਚੱਲੀ ਹੈ, ਕਿੱਥੇ ਕਿੱਥੇ ਜਾ ਕੇ ਕਿੱਥੇ ਸਮਾਪਤ ਹੋਊਗੀ?
ਇਹ ਯਾਤਰਾ ਜਿਹੜੀ ਹੈ ਖੰਨਾ ਮੰਦਿਰ ਹੈ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਸਿੱਧ ਬਾਬਾ ਬਾਲਕ ਨਾਥ ਦੁਰਗਾ ਮਾਤਾ ਖੰਨੇ ਵਿਖੇ ਇਹ ਬਾਬਾ ਜੀ ਦਾ ਮੰਦਿਰ ਹੈ ਜੋ ਕਿ ਭਗਤ ਸੰਜੀਵ ਕੁਮਾਰ ਜੀ ਦੀ ਨਿਗਰਾਨੀ ਹੇਠ ਚੱਲ ਰਿਹਾ ਹੈ। ਇਸੇ ਤਰ੍ਹਾਂ ਹੀ ਜਗ੍ਹਾ ਜਗ੍ਹਾ ਤੇ ਮੰਦਿਰ ਨੇ, ਜਿੱਦਾਂ ਗੋਬਿੰਦਗੜ੍ਹ, ਹਿਸਾਰ, ਬਠਿੰਡੇ, ਚੰਦਰ ਨਗਰ, ਹੈਬੋਵਾਲ ਵਿਖੇ ਇਦਾਂ ਹੀ ਮੰਦਿਰ ਨੇ ਬਾਬਾ ਜੀ ਦੇ, ਜਿੱਥੋਂ ਕਿ ਅਲੱਗ-ਅਲੱਗ ਦਿਨ ਬਾਬਾ ਜੀ ਦੀ ਫੇਰੀਆਂ ਹੁੰਦੀਆਂ ਨੇ। ਇਸ ਤੋਂ ਅਗਲੀ ਫੇਰੀ ਜਿਹੜੀ ਉਹ ਹਿਸਾਰ ਸ਼ਹਿਰ ਦੇ ਵਿੱਚ ਹੈ। ਇਸੇ ਤਰ੍ਹਾਂ ਹੀ ਬਾਬਾ ਜੀ ਦੀ ਜਿਹੜੀ ਫੇਰੀ ਹੈ ਬੜੇ ਪਿਆਰ ਦੇ ਨਾਲ ਚੱਲੇਗੀ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ।